ਓ ਮਿੱਠਤ ਨਿਮਰਤਾ ਸਹਿਣਸ਼ੀਲਤਾ ਦਇਆ ਖਿਮਾ ਨੂੰ ਧਾਰੋ। ਹੋ ਮੱਤਾਂ ਦੇਵੋ ਫੇਰ ਕਿਸੇ ਨੂੰ ਆਪਣਾ ਆਪ ਸਵਾਰੋ। ਮੱਤਾਂ ਦੇਵੋ ਫੇਰ ਕਿਸੇ ਨੂੰ ਆਪਣਾ ਆਪ ਸਵਾਰੋ। ਫੁੱਲ ਬਣ ਕੇ ਖੁਸ਼ਬੂਆਂ ਵੰਡੋ, ਜਗਤ ਬਾਗ ਮਹਿਕਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਵਕਤ ਲੰਘਾਓ। ਏ ਦੁਨੀਆ ਮੇਲਾ ਚਾਰ ਦਿਨਾਂ ਦਾ, ਪਿਆਰ ਨਾਲ ਟਾਈਮ ਲੰਘਾਓ।
ਹੋ ਰੇਵਤੀ ਸ਼ਰਮਾ ਅਰਜ ਗੁਜ਼ਾਰੇ ਛੰਦ ਦਬਈਆ ਗਾ ਕੇ, ਆਜੋ ਸੱਜਣੋ ਮਿਲੀਏ ਆਪਾਂ ਗਲ ਗਲ ਬੱਕੜੀ ਪਾ ਕੇ। ਹੋ ਬਰਮਾਨੰਦ ਗੁਰੂ ਜੀ ਕਹਿ ਗਏ ਸੱਭਿਆਚਾਰਕ ਗਾਓ, ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਵਕਤ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਹੱਸ ਸਮਾਂ ਲੰਘਾਓ।
ਓ ਪਿਆਰ ਦਾ ਸੌਦਾ ਪਿਆਰ ਨਾ ਕਰੀਏ, ਪਿਆਰ ਦਾ ਸੌਦਾ ਪਿਆਰ ਨਾ ਕਰੀਏ, ਮਤਲਬ ਹੱਲ ਨਾ ਕਰੀਏ। ਓ ਲੇਖਾ ਜੋਖਾ ਹੋਣਾ ਅੱਗੇ, ਓ ਮਾਲਕ ਤੋਂ ਡਰੀਏ। ਓ ਰਿਸ਼ੀ ਰੇਵਤੀ ਲਿਖੇ ਬਰਾੜਾ, ਗੁਣ ਪ੍ਰਭੂ ਦੇ ਗਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ।